ਸਰ, ਅਸੀਂ ਪਿਛਲੇ 3 ਮਹੀਨਿਆਂ ਤੋਂ ਸਫਰ ਕਰ ਰਹੇ ਹਾਂ। ਅਸੀਂ ਥੱਕ ਗਏ ਹਾਂ ਕੰਪਲੇਂਟਸ ਦੇ ਦੇ ਕੇ। ਅਸੀਂ ਕਾਰਪੋਰੇਸ਼ਨ, ਮੇਅਰ, ਡਿਪਟੀ ਮੇਅਰ, ਅਸੀਂ ਸਾਰਿਆਂ ਦੇ ਹੱਥ ਬੰਨ੍ਹ ਚੁੱਕੇ ਹਾਂ, ਕਿਸੇ ਦੇ ਕੰਨ ਤੇ ਜੂੰ ਨਹੀਂ ਰਹੀ।
ਪੇਮੈਂਟ ਆਏਗੀ ਤਾਂ ਹੀ ਅਸੀਂ ਖਾਲੀ ਕਰਾਂਗੇ। ਮੇਰੇ ਹਸਬੰਡ ਨੂੰ ਸ਼ੂਗਰ ਆ, 4 ਮਹੀਨੇ ਘਰੇ ਬੈਠੇ ਹੋਏ, ਉਹਨੂੰ ਬਿਮਾਰ ਰਹਿੰਦੇ। ਬੇਟਾ ਕਮਾਉਂਦਾ, ਮੈਂ ਕਮਾਉਂਦੀ, ਮੈਂ ਫੈਕਟਰੀ 'ਚ ਕਿਤੇ ਕੰਮ ਕਰਦੀ ਆ।
ਡੀਸੀ ਆਫਿਸ ਵੀ ਤੇ ਸਾਰੇ ਪਾਸੇ ਅਸੀਂ ਕੰਪਲੇਂਟਸ ਪਾਈਆਂ, ਪਰ ਕਿਤੇ ਕੋਈ ਸੁਣਵਾਈ ਨਹੀਂ ਹੋਈ ਸਾਡੀ।
ਦੇਖੋ, ਮੈਂ ਲਾਈਵ ਦਿਖਾ ਰਿਹਾ ਆ, ਮੇਅਰ ਨੇ, ਮੈਡਮ ਇੰਦਰਜੀਤ ਕੌਰ ਮੇਅਰ ਨੇ।
ਮੇਅਰ।
ਇਹਨਾਂ ਨੂੰ ਮੈਂ ਪਿਛਲੇ 3 ਮਹੀਨਿਆਂ ਤੋਂ ਇਹਨਾਂ ਨੂੰ ਰੈਗੂਲਰ ਮੈਸੇਜ ਭੇਜ ਰਿਹਾ, ਰੈਗੂਲਰ ਵੀਡੀਓਜ਼ ਭੇਜ ਰਿਹਾ ਕਿ ਕੰਮ ਕਰਾ ਦਿਓ, ਕੰਮ ਕਰਾ ਦਿਓ। ਰਿਕੁਐਸਟ ਹੈ, ਹੱਥ ਜੋੜ ਰਹੇ ਇਹਨਾਂ ਨੂੰ ਬਾਰ-ਬਾਰ।
ਅਕਤੂਬਰ ਆ ਗਿਆ।
ਹਾਂਜੀ, ਸਮਝ ਤੋਂ ਪਰੇ ਹੈ, ਸਮਝ ਤੋਂ ਪਰੇ ਹੈ ਕਿ ਆਪਣੇ ਦੇਸ਼ 'ਚ ਰਹਿ ਕੇ, ਆਪਣੀ ਸਿਟੀ 'ਚ ਰਹਿ ਕੇ ਅਸੀਂ ਟੈਕਸ ਪੇਅਰਸ ਹੈਗੇ ਹਾਂ, ਕੀ ਕੰਮ ਕਰ ਰਹੇ ਹਾਂ? ਸਾਨੂੰ ਬੇਸਿਕ ਕਮਿਊਨਿਟੀਜ਼ ਦੀ ਡਿਮਾਂਡ ਕਰ ਰਹੇ ਹਾਂ ਅਸੀਂ, ਸਾਨੂੰ ਉਹ ਨਹੀਂ ਮਿਲ ਪਾ ਰਹੀ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਇਲੈਕਸ਼ਨਸ ਦੇ ਟਾਈਮ ਇਹ ਆ ਕੇ ਗੋਡਿਆਂ ਨੂੰ ਵੀ ਹੱਥ ਲਾਉਂਦੇ ਨੇ, ਹੱਥ ਜੋੜਦੇ ਨੇ, ਪਰ ਲੇਕਿਨ ਸਾਡੀ ਕੋਈ ਰਿਸਪੌਂਸ ਨਹੀਂ।
ਮੈਨੂੰ ਸਕਿਨ ਦੀ ਪ੍ਰੋਬਲਮ ਹੋ ਗਈ, ਮੈਂ ਇੱਥੋਂ ਪਾਣੀ ਕੱਢਦੀ ਆ, ਮੈਂ ਮਾੜਾ ਚਿੱਟਾ ਮੂੰਹ ਤੇ ਮਤਲਬ ਸਾਰਾ ਮੇਰੀ ਬਾਂਹ ਤੇ ਅਲਰਜੀ ਆ, ਸਾਰੇ ਪਾਸੇ ਅਲਰਜੀਆਂ ਹੋ ਰਹੀਆਂ ਨੇ। ਦੇਖੋ ਮੇਰਾ ਹਾਲ, ਮੰਨ ਕੇ ਚਲੋ ਸਾਲ ਲੱਗਣੇ ਲੱਗੇ।
ਕੀ ਲੱਗਦਾ ਹੈ ਸਾਲ ਦੇ ਵਿੱਚ ਠੀਕ ਹੋ ਜਾਓਗੇ? ਕਿਉਂਕਿ ਪਾਣੀ ਤਾਂ ਇੱਥੋਂ ਹੀ ਪੀ ਰਹੇ ਹੋ।
ਪਾਣੀ ਦਾ ਇੱਥੇ ਮੇਰੇ ਪਰਮਾਨੈਂਟ ਇੱਥੋਂ ਸ਼ਿਫਟ ਹੋਣਾ ਹੀ ਕਰਨਾ ਹੀ ਪੈਣਾ ਸਾਨੂੰ। ਇੱਥੇ ਖਲਵਾਨੀ ਆ, ਦੇਖੋ ਸਾਡਾ ਘਰ ਦਾ ਹਾਲ ਦੇਖੋ ਤੁਸੀਂ।
ਸਿਟੀ ਸਮਾਰਟ ਬਣ ਹੀ ਨਹੀਂ ਸਕਦਾ ਜੀ, ਜੋ ਹਾਲਾਤ ਦਿਖਦੇ ਪਏ ਨੇ, ਉਹ ਸਿਟੀ ਸਮਾਰਟ ਬਣ ਨਹੀਂ ਸਕਦਾ।
ਕਰਦੇ ਹੀ ਆ, ਹਰ ਇੱਕ ਚੀਜ਼ ਤੇ ਪੇ ਕਰਦੇ ਆ। ਕੋਈ ਵੀ ਚੀਜ਼ ਹੋਵੇ, ਸੂਈ ਤੋਂ ਲੈ ਕੇ ਜੋ ਵੀ ਅਸੀਂ ਯੂਜ਼ ਕਰ ਰਹੇ ਹਾਂ, ਉਹਦੇ ਤੇ ਅਸੀਂ ਟੈਕਸ ਕਰ ਰਹੇ ਹਾਂ, ਪਰ ਸਾਨੂੰ
ਫਿਰ ਵਿਤਕਰਾ।
ਕਹਿੰਦੇ ਬੰਦੇ ਭੇਜਦੇ ਨੇ, ਉਸ ਤੋਂ ਬਾਅਦ ਉਹ ਕੁਝ ਨਹੀਂ ਕਰਦੇ।
ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ ਨੇ।
ਬਿਲਕੁਲ ਬਿਲਕੁਲ, ਹੋਰ ਕੀ ਕਵਾਂਗੇ ਇਸ ਤੋਂ ਇਲਾਵਾ ਤਾਂ ਕੁਝ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਹਾਂ MIG flats Dashmesh ਨਗਰ ਦੇ ਵਿੱਚ। ਇਹ ਮੰਦਿਰ ਆ, ਦੇਖ ਸਕਦੇ ਹੋ। ਮੰਦਿਰ ਦੇ ਵਿੱਚ ਲੋਕ ਪਹੁੰਚਦੇ ਨੇ ਕਿ ਅਸੀਂ ਸ਼ੁੱਧ ਹੋ ਕੇ ਜਾਵਾਂਗੇ, ਪ੍ਰਭੂ ਦੇ ਚਰਨਾਂ ਵਿੱਚ ਹਾਜ਼ਰੀ ਲਾਵਾਂਗੇ, ਤੇ ਜਦ ਮੰਦਿਰ ਜਾਣ ਵੇਲੇ ਹੀ ਤੁਸੀਂ ਅਸ਼ੁੱਧ ਹੋ ਜਾਵੋ ਤਾਂ ਕੀ ਹਾਲਾਤ ਬਣਨਗੇ? ਭਾਵੇਂ ਕਾਰਪੋਰੇਸ਼ਨ ਦਾਅਵੇ ਕਰਦੀ ਹੈ ਕਿ ਇਹ ਸਮਾਰਟ ਸਿਟੀ Ludhiana ਹੈ, ਜੇ ਆਪਣੇ ਵਾਰਡ ਹੀ ਨਹੀਂ ਸਮਾਰਟ ਤਾਂ ਫਿਰ ਤੁਸੀਂ ਸਮਾਰਟਨੈਸ ਦੀ ਗੱਲ ਕਿੱਦਾਂ ਕਰਦੇ ਹੋ? ਸਰ, ਕੀ ਹਾਲਾਤ ਨੇ? ਮੰਦਿਰ ਤਾਂ ਲੋਕ ਪਹੁੰਚਦੇ ਨੇ ਕਿ ਅਸੀਂ ਸ਼ੁੱਧ ਹੋ ਕੇ ਜਾਵਾਂਗੇ, ਪ੍ਰਭੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਾਵਾਂਗੇ, ਪਰ ਇੱਥੇ ਤਾਂ ਸ਼ੁੱਧੀਕਰਨ ਦੇ ਨਾਂ ਤੇ ਕੀ ਕੁਝ ਹਾਲਾਤ ਨੇ, ਉਹ ਦੱਸੋ।
ਸਰ, ਅਸੀਂ ਪਿਛਲੇ 3 ਮਹੀਨਿਆਂ ਤੋਂ ਸਫਰ ਕਰ ਰਹੇ ਹਾਂ। ਅਸੀਂ ਥੱਕ ਗਏ ਹਾਂ ਕੰਪਲੇਂਟਸ ਦੇ ਦੇ ਕੇ। ਅਸੀਂ ਕਾਰਪੋਰੇਸ਼ਨ, ਮੇਅਰ, ਡਿਪਟੀ ਮੇਅਰ, ਅਸੀਂ ਸਾਰਿਆਂ ਦੇ ਹੱਥ ਬੰਨ੍ਹ ਚੁੱਕੇ ਹਾਂ, ਕਿਸੇ ਦੇ ਕੰਨ ਤੇ ਜੂੰ ਨਹੀਂ ਰੇਂਗਦੀ ਪਈ। ਸਾਨੂੰ ਇਹ ਸਮਝ ਨਹੀਂ ਆ ਰਿਹਾ ਕਿ ਅਸੀਂ ਇਸ ਸਟੇਟ ਦੇ, ਇਸ ਸਿਟੀ ਦੇ ਸਿਟੀਜ਼ਨ ਹੈਗੇ ਹਾਂ ਜਾਂ ਨਹੀਂ ਹੈਗੇ। ਅਸੀਂ ਟੈਕਸ ਪੇਅਰਸ ਹਾਂ, ਅਸੀਂ ਕੀ ਡਿਮਾਂਡ ਕਰ ਰਹੇ ਹਾਂ? ਅਸੀਂ ਬੇਸਿਕ ਕਮਿਊਨਿਟੀਜ਼ ਮੰਗ ਰਹੇ ਹਾਂ ਸਰਕਾਰ ਤੋਂ, ਸਰਕਾਰ ਹੱਥ ਖੜੇ ਕਰ ਰਹੀ ਹੈ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਇਲੈਕਸ਼ਨਸ ਦੇ ਟਾਈਮ ਇਹ ਆ ਕੇ ਗੋਡਿਆਂ ਨੂੰ ਵੀ ਹੱਥ ਲਾਉਂਦੇ ਨੇ, ਹੱਥ ਜੋੜਦੇ ਨੇ, ਪਰ ਲੇਕਿਨ ਸਾਡੀ ਕੋਈ ਰਿਸਪੌਂਸ ਨਹੀਂ।
ਕੀ ਹਾਲਾਤ ਹੈ? ਇੱਕ ਵਾਰੀ ਉਹ ਵੀ ਦਿਖਾ ਦੇਣ, ਕਿਉਂਕਿ ਮੰਦਿਰ ਨਾਲ ਹੈ ਤੇ ਮੰਦਿਰ ਦੇ ਨਾਲ ਕਿਸ ਤਰੀਕੇ ਦੀ ਜਿਹੜੀ ਹੈ ਚੀਜ਼ਾਂ ਨੇ, ਉਹ ਦਿਖਾਣੀ ਬਹੁਤ ਜ਼ਰੂਰੀ ਹੈ, ਲਾਜ਼ਮੀ ਨੇ।
ਤੁਸੀਂ ਆਓ, ਤੁਹਾਡੇ ਨਾਲ ਚੱਲੋ, ਆਇਓ।
ਤਸਵੀਰਾਂ ਇਹ ਜਿੱਦਾਂ ਹੀ ਤੁਸੀਂ ਇਧਰੋਂ ਜਾਓਗੇ, ਇਹ ਗਟਰ ਦਾ ਪਾਣੀ ਸਿੱਧਾ ਤੁਹਾਡੇ ਉੱਤੇ ਪੈ ਰਿਹਾ ਹੈ ਤੇ ਇਹੀ ਹਾਲਾਤ ਪੂਰੇ ਇਸ ਫਲੈਟ ਦੇ ਨੇ। ਲੋਕ ਕਹਿੰਦੇ ਨੇ ਕਿ ਅਸੀਂ ਇੱਕ ਫਲੈਟ ਸਿਸਟਮ ਦੇ ਵਿੱਚ ਰਹਿਣਾ ਹੈ, ਅੱਛੀ ਸੁਸਾਇਟੀ ਦੇ ਵਿੱਚ ਰਹਿਣਾ ਹੈ, ਜਿੱਥੇ ਸਾਨੂੰ ਸਾਰੀ ਜਿਹੜੀ ਐਮਿਨਿਟੀਜ਼ ਨੇ ਉਹ ਮਿਲਣਗੀਆਂ, ਬੇਸਿਕ ਜਿਹੜੀਆਂ ਸੁਵਿਧਾਵਾਂ ਨੇ ਉਹ ਮਿਲਣਗੀਆਂ, ਸਿਕਿਉਰਿਟੀ ਦਾ ਪੂਰਾ ਪ੍ਰਬੰਧ ਹੋਵੇਗਾ। ਬਟ ਜੇ ਪਾਣੀ ਦੀ ਗੱਲ ਕਰੀਏ ਤਾਂ ਕੀ ਹਾਲਾਤ ਨੇ ਉਹ ਦੇਖ ਸਕਦੇ ਹੋ।
ਆਹ ਦੇਖੋ ਜੀ ਹਾਲਤ ਦੇਖੋ, ਆਹ ਦੇਖੋ, ਆਹ ਹਾਲਤ ਹੈ, ਆਹ ਉਰੇ ਅਸੀਂ ਸਰਵਾਈਵ ਕਰ ਰਹੇ ਹਾਂ। ਦੱਸੋ ਕੋਈ ਉਰੇ ਰਹਿ ਸਕਦਾ ਹੈ? ਰਹਿਣ ਜੋਗੀ ਥਾਂ ਹੈ ਹੀ ਨਹੀਂ ਉਰੇ।
ਮੱਛਰ ਕਿੰਨੇ ਨੇ ਸਰ?
ਮੱਛਰ ਦੀ ਪੁੱਛੋ ਹੀ ਨਾ ਕੀ ਹਾਲਤ ਹੈ, ਬੱਚਿਆਂ ਦੀ ਹਾਲਤ ਖਰਾਬ ਹੈ, ਹਰ ਦੂਸਰੇ ਦਿਨ ਸਕਿਨ ਦੀ ਪ੍ਰੋਬਲਮਸ ਹੋ ਰਹੀਆਂ ਨੇ।
ਇਹ ਕਿੰਨੇ ਮੰਥ ਹੋ ਗਏ, ਕਿੰਨੇ ਕੁ ਦਿਨਾਂ ਤੋਂ ਪਰੇਸ਼ਾਨ ਹੋ?
ਪਿਛਲੇ 3 ਤੋਂ 4 ਮਹੀਨਿਆਂ ਤੋਂ ਅਸੀਂ ਲਗਾਤਾਰ ਕੰਪਲੇਨਸ ਕਰ ਰਹੇ ਹਾਂ, ਡੇਲੀ ਬੇਸਿਸ ਤੇ ਅਸੀਂ ਕੰਪਲੇਨ ਕਰ ਰਹੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਸੁਣਵਾਈ।
ਬਰਸਾਤਾਂ ਦੇ ਵਿੱਚ ਕੀ ਹਾਲਾਤ ਸੀਗੇ? ਹੁਣ ਤਾਂ ਚਲੋ ਬਰਸਾਤ ਦੇ ਸੀਜ਼ਨ ਚਲੇ ਗਏ ਨੇ, ਬਟ ਫਿਰ ਵੀ ਜਿਹੜੇ ਹਾਲਾਤ ਬਣੇ ਹੋਏ ਨੇ ਕਾਫੀ ਇਤਰਾਜ਼ਯੋਗ ਹਾਲਾਤ ਨੇ।
ਬਰਸਾਤਾਂ ਦੇ ਵਿੱਚ ਤਾਂ ਜੀ ਉਰੇ 6-6 ਫੁੱਟ ਪਾਣੀ ਆ ਜਾਂਦਾ, 5-5 ਫੁੱਟ ਪਾਣੀ ਸੀਗਾ, ਲੋਕਾਂ ਦੇ ਘਰਾਂ ਦੇ ਅੰਦਰ ਪੂਰਾ ਪਾਣੀ ਸੀਗਾ। ਲੇਕਿਨ ਬਰਸਾਤਾਂ ਤੋਂ ਬਾਅਦ ਵੀ ਤੁਸੀਂ ਆਹ ਦੇਖ ਲਓ ਪਾਣੀ ਦਾ ਹਾਲ ਕੀ ਹੈ, ਮੱਛਰਾਂ ਤੁਸੀਂ ਆਪ ਦੇਖ ਲਓ ਮੱਛਰਾਂ ਦਾ ਕੀ ਹਾਲ ਹੈ ਉਰੇ।
ਇਹ ਗਟਰ ਜਿਹੜੇ ਸੀਵਰ ਲਾਈਨ ਹੈ ਉਹ ਬਲੌਕ ਨੇ, ਕੀ ਕਾਰਨ ਹੈ ਕਿ ਇਹ ਪਾਣੀ ਭਰੇ ਹੋਏ ਨੇ? ਇੱਥੇ ਹੀ ਮੋਟਰਾਂ ਲੱਗੀਆਂ ਹੋਈਆਂ ਨੇ ਲੋਕਾਂ ਦੇ।
ਜਿਹੜੀ ਸਪਲਾਈ, ਪਾਣੀ ਦੀ ਸਪਲਾਈ ਵੀ ਜਾ ਰਹੀ ਹੈ, ਪੀਣ ਵਾਲੇ ਪਾਣੀ ਦੀ ਸਪਲਾਈ ਹੈ, ਉਹ ਵੀ ਉਰੇ ਦੀ ਨਿਕਲਦੀ ਪਈ ਹੈ।
ਇੱਕ ਵਾਰੀ ਮੈਂ ਕਹਾਂਗਾ ਕੈਮਰਾ ਪਰਸਨ ਨੂੰ ਤਸਵੀਰਾਂ ਦਿਖਾ ਦੇਣ, ਜਿਹੜੀਆਂ ਮਾਤਾਵਾਂ ਖੜੀਆਂ ਨੇ, ਰੁਮਾਲ ਰੱਖ ਕੇ ਚੁੰਨੀਆਂ ਨਾਲ ਆਪਣੇ ਫੇਸ ਕਵਰ ਕੀਤੇ ਹੋਏ, ਕਿਉਂਕਿ ਮੁਸ਼ਕ ਇੰਨੀ ਹੈ, ਬਦਬੂ ਇੰਨੀ ਕੁ ਹੈ ਕਿ ਗੱਲ ਕਰਨੀ ਵੀ ਬੜੀ ਔਖੀ ਹੈ ਤੇ ਜਿਹੜੇ ਹਾਲਾਤ ਨੇ ਬੜੇ ਤਰਸਯੋਗ ਨੇ।
ਭਾਜੀ ਤੁਸੀਂ ਇਹ ਦੇਖੋ, ਇਹ
ਅਸੀਂ ਵੀ ਕਵਾਂਗੇ ਥੋੜਾ ਬਾਹਰ ਚੱਲ ਕੇ ਆਪਾਂ ਗੱਲ ਕਰਦੇ, ਕਿਉਂਕਿ ਹਾਲਾਤ ਦਿਖਾਣੇ ਬਹੁਤ ਜ਼ਿਆਦਾ ਲਾਜ਼ਮੀ ਬਣੇ ਹੋਏ ਨੇ।
ਇਹਨਾਂ ਦਾ ਇਹ ਮੈਡਮ ਇਹਨਾਂ ਦਾ ਘਰ ਇਹ ਹੈਗਾ, ਇਹ ਘਰ ਇਹਨਾਂ ਦਾ ਹੈਗਾ ਔਰ ਇਹਨਾਂ ਨੂੰ ਦੇਖੋ ਸਕਿਨ ਦੀ ਪ੍ਰੋਬਲਮ ਹੋ ਰਹੀ।
ਸਾਡਾ ਘਰ ਹੈ ਸਰ। ਮੈਨੂੰ ਸਕਿਨ ਦੀ ਪ੍ਰੋਬਲਮ ਹੋ ਗਈ, ਮੈਂ ਇੱਥੋਂ ਪਾਣੀ ਕੱਢਦੀ ਆ, ਮੇਰੇ ਮਾੜਾ ਛਿੱਟਾ ਮੂੰਹ ਤੇ ਮਤਲਬ ਸਾਰਾ ਮੇਰੇ ਬਾਂਹ ਤੇ ਅਲਰਜੀ ਆ, ਸਾਰੇ ਪਾਸੇ ਅਲਰਜੀਆਂ ਹੋ ਰਹੀਆਂ ਨੇ। ਦੇਖੋ ਮੇਰਾ ਹਾਲ, 500 ਰੁਪਏ ਦੀ ਹਫਤੇ ਦੀ ਦਵਾਈ ਖਾ ਰਹੀ ਆ ਜੀ।
ਕੀ ਕਿਹਾ ਡਾਕਟਰ ਨੇ, ਕਿੰਨਾ ਕੁ ਸਮਾਂ ਲੱਗੂਗਾ ਇਸ ਚੀਜ਼ ਤੋਂ ਨਿਜਾਤ?
ਉਹ ਕਹਿੰਦੇ ਸਾਲ ਵੀ ਲੱਗ ਸਕਦਾ ਆ, ਜੇ ਦਵਾਈ ਲਈ ਜਾਓਗੇ ਤਾਂ ਸਾਲ ਮੰਨ ਕੇ ਚਲੋ ਸਾਲ ਲੱਗਣਾ ਹੀ ਲੱਗਣਾ।
ਕੀ ਲੱਗਦਾ ਹੈ ਸਾਲ ਦੇ ਵਿੱਚ ਠੀਕ ਹੋ ਜਾਓਗੇ? ਕਿਉਂਕਿ ਪਾਣੀ ਤਾਂ ਇੱਥੋਂ ਹੀ ਪੀ ਰਹੇ ਹੋ।
ਜੇ ਪਾਣੀ ਦਾ ਇੱਥੇ ਮੇਰੇ ਪਰ ਨਹੀਂ, ਇੱਥੋਂ ਸ਼ਿਫਟ ਹੋਣੇ ਕਰਨਾ ਹੀ ਪੈਣਾ ਸਾਨੂੰ। ਇੱਥੇ ਖਲਵਾਨੀ ਆ। ਦੇਖੋ ਸਾਡਾ ਘਰ ਦਾ ਹਾਲ ਦੇਖੋ ਤੁਸੀਂ।
ਇਹ ਭੈਣ ਦਾ ਘਰ ਹੈ ਤੇ ਸਫਾਈ ਕਰਨ ਦੇ ਲਈ ਆਂਦੇ ਨੇ, ਪਰ ਕੀ
ਇਹ ਦੇਖੋ ਜੀ, ਇਹ ਤੋਂ ਉੱਪਰ ਪਾ ਜਾਂਦਾ ਪਾਣੀ। ਪਾਣੀ ਜਿਹੜਾ ਨਾ, ਇਹ ਦੇਖੋ ਜਿਹੜੀ ਉਹ ਬੰਦ ਲਗਾਇਆ, ਇਸ ਤੋਂ ਵੀ ਉੱਪਰ ਆ ਜਾਂਦਾ ਜੀ। ਘੱਟੋ ਘੱਟ ਇਹ ਹਾਂ 6, 5.5, 6 ਫੁੱਟ ਕਿ ਪਾਣੀ ਆ ਜਾਂਦਾ ਜੀ।
ਕਿਵੇਂ ਦੇਖਦੇ ਹੋ ਸਰ, ਸਮਾਰਟ ਸਿਟੀ ਹੋਣ ਦੇ ਦਾਅਵੇ ਕਰਦੇ ਹੈ ਸਰਕਾਰ, ਕਾਰਪੋਰੇਸ਼ਨ, ਤੇ ਜਦ ਬੇਸਿਕ ਸੁਵਿਧਾਵਾਂ ਹੀ ਨਹੀਂ ਨੇ, ਵਾਰਡ ਹੀ ਨਹੀਂ ਆਪਣੇ ਸਮਾਰਟ ਨੇ, ਤਾਂ ਸਿਟੀ ਸਮਾਰਟ ਕਿੱਦਾਂ ਬਣੂਗੀ?
ਸਿਟੀ ਸਮਾਰਟ ਬਣ ਹੀ ਨਹੀਂ ਸਕਦਾ ਜੀ, ਜੋ ਹਾਲਾਤ ਦਿਖਦੇ ਪਏ ਨੇ ਉਹ ਸਿਟੀ ਸਮਾਰਟ ਬਣ ਨਹੀਂ ਸਕਦਾ, ਕਿਉਂਕਿ
ਨਾਲ ਹੀ ਗੁਰਦੁਆਰਾ ਹੈ, ਨਾਲ ਹੀ ਮੰਦਿਰ ਹੈ, ਤੇ ਕੀ ਕੁਛ ਅਸੀਂ ਸਮਾਜ ਦੇ ਵਿੱਚ ਵਿਚਰ ਰਹੇ ਹਾਂ।
ਅੰਦਰ
ਓ ਹੋ ਹੋ ਹੋ, ਕੀ ਹਾਲਾਤ ਨੇ ਦੇਖ ਸਕਦੇ ਹੋ, ਸੀਵਰ ਦਾ ਪਾਣੀ ਘਰ ਦੇ ਅੰਦਰ ਵੜਿਆ ਹੋਇਆ।
ਅਸੀਂ ਦੇਖੋ, ਸੀਵਰ ਦਾ ਪਾਣੀ ਹੈ ਸਾਰਾ ਜੀ, ਦੇਖੋ ਇਹ ਸਾਰਾ ਸੀਵਰ ਦਾ ਪਾਣੀ ਹੈ ਜੀ। ਮੇਰੀ ਮਸ਼ੀਨ, ਮੇਰੇ ਹਸਬੰਡ, ਮੇਰਾ ਬੇਟਾ, ਮੇਰੀ ਬੇਟੀ, ਫੈਮਿਲੀ ਅਸੀਂ ਸਾਰੀ ਹੈ ਜੀ।
ਘਰ ਦੇ ਵਿੱਚ ਕੌਣ ਕੌਣ ਹੈ?
ਮੇਰੇ
ਕੀ ਲੱਗਦਾ ਹੈ ਹੁਣ ਇੱਥੋਂ
ਤਾਨੀਆ ਅੱਗੇ ਆ ਜਾ ਥੋੜ੍ਹੀ।
तानिया जी, ये मेरी छोटी बेटी है, प्लस। हाँ जी।
ਸਰ, ਮੈਨੂੰ ਤਾਂ ਲੱਗਦਾ ਹੈ ਕਿ ਬਸ ਸਰਕਾਰ ਚਾਹੁੰਦੀ ਹੈ ਕਿ ਅਸੀਂ
ਖਤਮ ਹੋ
ਖਤਮ ਹੋ ਜਾਈਏ। ਸਰਕਾਰ ਲਾਈਵ ਚਾਹ ਰਹੀ ਹੈ, ਪ੍ਰੂਫ ਹੈ ਇਹ ਕਿ ਸਰਕਾਰ ਚਾਹੁੰਦੀ ਹੈ ਕਿ ਬੰਦੇ ਉਰੇ ਮਰ ਜਾਣ, ਉਰੇ ਹੀ ਖਤਮ ਹੋ ਜਾਣ ਬੰਦੇ, ਸਾਨੂੰ ਕੁਝ ਕਰਨਾ ਨਾ ਪਵੇ।
ਹਰ ਦੂਸਰੇ ਤੀਸਰੇ ਦਿਨ
ਬੱਚੇ ਨਹੀਂ ਕਹਿੰਦੇ ਕਿ ਮੰਮਾ, ਇਹਨੂੰ ਖਾਲੀ ਕਰਕੇ ਆਪਾਂ ਚੱਲਦੇ ਕਿਤੇ ਹੋਰ?
ਸਰ, ਜੇ ਹੱਥ 'ਚ ਪੇਮੈਂਟ ਆਏਗੀ ਤਾਂ ਹੀ ਅਸੀਂ ਖਾਲੀ ਕਰਾਂਗੇ। ਮੇਰੇ ਹਸਬੰਡ ਨੂੰ ਸ਼ੂਗਰ ਆ, 4 ਮਹੀਨੇ ਘਰੇ ਬੈਠੇ ਹੋਏ, ਉਹਨੂੰ ਬਿਮਾਰ ਰਹਿੰਦੇ। ਬੇਟਾ ਕਮਾਉਂਦਾ, ਮੈਂ ਕਮਾਉਂਦੀ, ਮੈਂ ਵੀ ਫੈਕਟਰੀ 'ਚ ਕਿਤੇ ਕੰਮ ਕਰਦੀ ਹਾਂ। ਹੁਣ ਮੇਰਾ ਐਕਸੀਡੈਂਟ ਹੋ ਗਿਆ ਹੈ ਤੇ ਤਾਂ ਮੈਂ 4 ਮਹੀਨੇ, 3 ਹਫ਼ਤੇ ਹੋ ਗਏ ਮੈਂ ਕੰਮ ਤੇ ਨਹੀਂ ਜਾ ਰਹੀ। ਕਾਫੀ ਚੋਟਾਂ ਲੱਗ ਗਈਆਂ ਮੈਨੂੰ ਵੀ।
ਸੋ ਹਾਲਾਤ ਬੜੇ ਤਰਸਯੋਗ ਬਣੇ ਨੇ। ਇਹੀ ਹਾਲਾਤ ਪੂਰੇ ਜਿਹੜੇ ਸੁਸਾਇਟੀ ਹੈ, ਹਰ ਕਿਤੇ ਇਹੀ ਹਾਲਾਤ ਨੇ। ਲੋਕ ਕਾਫੀ ਪਰੇਸ਼ਾਨ ਨੇ 3 ਮਹੀਨਿਆਂ ਤੋਂ। ਇਹਨਾਂ ਦਾ ਦੱਸੇ ਮੁਤਾਬਿਕ ਇਹਨਾਂ ਨੇ ਡਿਪਟੀ ਮੇਅਰ, ਮੇਅਰ ਸਾਹਿਬ, ਹਰ ਕਿਸੇ ਕੋਲ ਜਿਹੜੀ ਆਪਣੀ ਕੰਪਲੇਂਟ ਦਿੱਤੀ, ਪਰ ਕਿਤੇ ਵੀ ਕੋਈ ਸੁਣਵਾਈ ਨਹੀਂ ਹੋਈ। ਪਰ ਜਿਹੜੇ ਹਾਲਾਤ ਨੇ ਕਾਫੀ ਦਿਖਾਣੇ ਤੁਹਾਨੂੰ ਲਾਜ਼ਮੀ ਨੇ, ਕਿਉਂਕਿ ਸਮਾਰਟ ਸਿਟੀ ਹੋਣ ਦੇ ਦਾਅਵੇ ਤਾਂ ਅਸੀਂ ਕਰਦੇ ਹਾਂ, ਪਰ ਸਮਾਰਟ ਸਿਟੀ ਦੇ ਵਿੱਚ ਸਾਨੂੰ ਕੀ ਸੁਵਿਧਾਵਾਂ ਮਿਲ ਰਹੀਆਂ ਨੇ, ਉਸ ਦੇ ਨਾਂ ਤੇ ਬਿਲਕੁਲ ਜ਼ੀਰੋ। ਇੱਥੇ ਪ੍ਰਸ਼ਾਸਨ ਬਿਲਕੁਲ ਜਿਹੜਾ ਹੈ ਨਾਕਾਮ ਹੈ, ਫੇਲਿਅਰ ਬਿਲਕੁਲ ਨਜ਼ਰ ਆ ਰਿਹਾ ਹੈ ਸਾਫ਼। ਸਰ, ਕਦੇ ਕਾਉਂਸਲਰ ਆਪ ਮੌਕੇ ਤੇ ਆਏ ਨੇ?
ਕਾਉਂਸਲਰ ਮੌਕੇ ਤੇ ਆਏ ਨੇ ਜੀ, ਪਰ ਲੇਕਿਨ ਕੰਮ ਕੋਈ ਨਹੀਂ ਹੋਇਆ। ਕੰਮ ਕੋਈ ਨਹੀਂ ਹੋਇਆ। ਮੌਕੇ ਤੇ ਆਏ, ਫੋਟੋਆਂ ਹੋਈਆਂ ਨੇ, ਮੌਕੇ ਤੇ ਆਏ ਨੇ, ਆਸ਼ਵਾਸਨ ਦਿੱਤੇ ਨੇ ਸਾਨੂੰ ਪੂਰੇ ਕਿ ਕੰਮ ਹੋਊਗਾ, ਪਰ ਅੱਜ ਤੱਕ ਕੋਈ ਕੰਮ ਨਹੀਂ ਹੋਇਆ, ਤੁਹਾਡੇ ਸਾਹਮਣੇ ਹੈ।
ਫੋਟੋਆਂ ਕਰਾ ਕੇ ਬਸ ਚੱਲ ਜਾਂਦੇ। ਮੈਂ ਕੈਮਰਾ ਪਰਸਨ ਨੂੰ ਕਹਾਂਗਾ ਇੱਕ ਵਾਰੀ ਇਹ ਵੀ ਤਸਵੀਰ ਦਿਖਾਣੀ ਬਿਲਕੁਲ ਲਾਜ਼ਮੀ ਹੈ, ਕਿਉਂਕਿ ਜਿਹੜੇ ਸੀਵਰ ਦਾ ਪਾਣੀ ਹੈ, ਬਿਲਡਿੰਗਸ ਦੇ ਬੈਕ ਸਾਈਡ ਮੋਟਰ ਲੱਗੀਆਂ ਹੁੰਦੀਆਂ ਨੇ, ਬਿਲਕੁਲ ਬੇਸਿਕਲੀ ਜਿੱਦਾਂ ਹੋਰ ਸੁਸਾਇਟੀਜ਼ ਦੇ ਵਿੱਚ ਤਸਵੀਰਾਂ ਹੁੰਦੀਆਂ ਨੇ, ਪਰ ਕਿਹੜਾ ਇਹ ਪਾਣੀ ਪੀ ਰਹੇ ਨੇ, ਪਾਣੀ ਦੇ ਕੀ ਹਾਲਾਤ ਹੈ, ਉਹ ਬਿਲਕੁਲ ਤੁਸੀਂ ਜਾਇਜ਼ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਇਹ ਗਟਰ ਦਾ ਪਾਣੀ ਓਵਰਫਲੋ ਹੈ ਤੇ ਇੱਥੇ ਹੀ ਮੋਟਰਾਂ ਲੱਗੀਆਂ ਹੋਈਆਂ ਨੇ। ਇਹੀ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ ਹੈ, ਵਾਟਰ ਸਪਲਾਈ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਿਹਾ ਹੈ ਤੇ ਆਹੀ ਪਾਣੀ ਲੋਕ ਪੀ ਰਹੇ ਨੇ।
ਪਾਣੀ ਆਂਦਾ ਜੀ, ਪੀਣ ਨੂੰ ਗੰਦਾ ਆਣਾ, ਸਮੈਲ ਮਾਰਦੀ ਉਹਦੇ ਚ ਪੈ। ਕਈ ਵਾਰ ਕੋਈ ਸੁਣਵਾਈ ਨਹੀਂ ਕਰਦਾ।
ਪੀਣ ਵਾਲੇ ਪਾਣੀ ਦੇ ਵਿੱਚੋਂ 2-2 ਕਿਲੋ, 4-4 ਕਿਲੋ ਮਿੱਟੀ ਨਿਕਲਦੀ ਹੈ, ਰੇਤ ਨਿਕਲਦਾ ਪੀਣ ਵਾਲੇ ਪਾਣੀ ਦੇ ਵਿੱਚੋਂ। ਦੱਸੋ, ਪਾਣੀ ਪੀ ਕੇ ਬਿਮਾਰ, ਸਾਹ ਲੈ ਕੇ ਅਸੀਂ ਬਿਮਾਰ, ਹਰ ਪਾਸਿਓਂ ਅਸੀਂ ਬਿਮਾਰ ਹੋ ਰਹੇ ਹਾਂ। ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਰੇਂਗਦੀ ਪਈ। ਜਦੋਂ ਵੋਟਾਂ ਹੁੰਦੀਆਂ ਨੇ ਬਸ ਉਦੋਂ ਹੀ ਆਉਂਦੇ ਨੇ, ਉਦੋਂ ਬਾਅਦ ਇਹ ਦਿਖਦੇ ਹੀ ਨਹੀਂ, ਮੈਸੇਜ ਤੱਕ ਦਾ ਰਿਪਲਾਈ ਨਹੀਂ ਕਰਦੇ।
ਜੀ, ਸੋ ਹੋਰ ਜਿਹੜੀਆਂ ਮਾਤਾਵਾਂ ਭੈਣਾਂ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹਾਲਾਤ ਜਿਹੜੇ ਨੇ ਇਸ ਦਸ਼ਮੇਸ਼ ਨਗਰ ਐਮਆਈਜੀ ਫਲੈਟਸ ਦੇ ਬੜੇ ਹੀ ਖਰਾਬ ਬਣੇ ਹੋਏ ਨੇ, ਕਿਉਂਕਿ ਜਿਹੜੇ ਦਾਅਵੇ ਨੇ ਨਾ ਬਿਲਕੁਲ ਜ਼ੀਰੋ ਤੇ ਸ਼ੂਨਯ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ, ਇਹ ਪਾਣੀ ਜਿਹੜਾ ਹੈ ਸੀਵਰ ਦਾ ਸੜਕਾਂ ਤੇ ਉੱਤੇ ਵੀ ਆ ਰਿਹਾ ਹੈ। ਬਰਸਾਤਾਂ ਦੇ ਵਿੱਚ ਕੀ ਹਾਲ ਹੋਵੇਗਾ, ਉਹ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਮਾਤਾਵਾਂ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕਿੰਨੇ ਦਿਨ ਹੋ ਗਏ ਇਹ ਹਾਲਾਤ ਬਣੇ ਨੂੰ?
ਇਹ 3-4 ਮਹੀਨੇ ਹੋ ਗਏ।
3-4 ਮਹੀਨੇ।
ਹਾਂਜੀ।
ਕੀ ਲੱਗਦਾ ਹੈ, ਕਦੋਂ ਤੱਕ ਇਹੀ ਹਾਲਾਤ ਬਣੇ ਰਹਿਣਗੇ?
ਜਦੋਂ ਤੱਕ ਕੋਈ ਕੰਮ ਨਹੀਂ ਕਰੂਗਾ ਤਾਂ ਉਦੋਂ ਤੱਕ ਤਾਂ ਇਹੀ ਹਾਲਾਤ ਰਹਿਣੇ ਆ। ਅਸੀਂ ਇਦਾਂ ਹੀ ਨਰਕ 'ਚ ਮਰਦੇ ਰਵਾਂਗੇ ਔਰ ਬਿਮਾਰੀਆਂ ਦਾ
3-4 ਮਹੀਨਿਆਂ ਦੇ ਵਿੱਚ ਕੀ ਕੁਝ ਕੀਤਾ ਤੁਸੀਂ ਕਿ ਇਹ ਹਾਲਾਤ ਸੁਧਰਨ ਆਪਣੇ ਮੁਹੱਲੇ ਦੇ?
ਅਸੀਂ ਸਾਰੀਆਂ ਕੰਪਲੇਂਟਸ ਪਾਈਆਂ ਨੇ, ਕਾਰਪੋਰੇਸ਼ਨ 'ਚ ਵੀ ਦਿੱਤੀਆਂ ਨੇ, ਡੀਸੀ ਆਫਿਸ ਵੀ ਤੇ ਸਾਰੇ ਪਾਸੇ ਅਸੀਂ ਕੰਪਲੇਂਟਸ ਪਾਈਆਂ, ਪਰ ਕਿਤੇ ਕੋਈ ਸੁਣਵਾਈ ਨਹੀਂ ਹੋਈ ਸਾਡੀ।
ਕੀ ਤੁਸੀਂ ਟੈਕਸ ਪੇ ਨਹੀਂ ਕਰਦੇ?
ਬਿਲਕੁਲ ਪੇ ਕਰਦੇ ਆ ਜੀ। ਇਹਨਾਂ ਦੇ ਕੋਈ ਟੈਕਸ ਅਗਰ ਬਣਦੇ ਨੇ ਤਾਂ ਅਸੀਂ ਪੇਏਬਲ ਹੈਗੇ ਆ, ਕਰ ਸਕਦੇ ਆ।
ਕਰਦੇ ਹੀ ਆ, ਹਰ ਇੱਕ ਚੀਜ਼ ਤੇ ਪੇ ਕਰਦੇ ਆ। ਕੋਈ ਵੀ ਚੀਜ਼ ਹੋਵੇ, ਸੂਈ ਤੋਂ ਲੈ ਕੇ ਜੋ ਵੀ ਅਸੀਂ ਸਾਡਾ ਅਸੀਂ ਯੂਜ਼ ਕਰ ਰਹੇ ਹਾਂ, ਉਹਦੇ ਤੇ ਅਸੀਂ ਟੈਕਸ ਕਰ ਰਹੇ ਹਾਂ।
ਫਿਰ ਵਿਤਕਰਾ ਕਿਉਂ ਨਹੀਂ ਆ ਕੇ ਗਰਾਊਂਡ ਦੇ ਉੱਤੇ ਵਰਕ ਕੀਤਾ ਜਾ ਰਿਹਾ?
ਪਰ ਸਾਨੂੰ
ਜੇ ਤੁਸੀਂ 3 ਮਹੀਨਿਆਂ ਤੋਂ ਕੰਪਲੇਂਟ ਪਾ ਰਹੇ ਹੋ, ਕੰਪਲੇਂਟ ਤੇ ਸੁਣਵਾਈ ਕਿਉਂ ਨਹੀਂ ਹੋ ਰਹੀ? ਇੱਕ ਜਿਹੜੀ ਪਰੇਸ਼ਾਨੀ ਹੈ ਸੀਵਰ ਦੀ, ਸੀਵਰ ਦੇ ਕਾਰਨ ਪਾਣੀ ਦੀ ਪਰੇਸ਼ਾਨੀ ਆ ਰਹੀ ਹੈ। ਇੱਕ ਮਹਿਲਾ ਜਿਹੜੇ ਸੀਗੇ ਇੱਥੇ ਖੜੇ ਹੋਏ, ਉਹਨਾਂ ਨੂੰ ਸਕਿਨ ਦੇ ਡਿਸੀਜ਼ਸ ਹੋ ਗਏ, ਘਰ ਦੇ ਵਿੱਚ ਪਾਣੀ ਭਰਿਆ ਹੋਇਆ ਹੈ।
ਉਹਨਾਂ ਦੀ ਸਕਿਨ ਦੀ ਪ੍ਰੋਬਲਮ
ਇਹ ਤਸਵੀਰਾਂ ਸ਼ਾਇਦ ਉਹਨਾਂ ਨੂੰ ਨਹੀਂ ਦਿਖ ਰਹੇ ਨੇ।
ਨਹੀਂ, ਸਭ ਪਤਾ ਉਹਨਾਂ ਨੂੰ, ਸਭ ਦਿਖਾਇਆ।
ਸਭ ਪਤਾ, ਕਾਉਂਸਲਰ ਸਾਹਿਬ ਆਉਂਦੇ ਨੇ, ਦੇਖ ਕੇ ਚਲੇ ਜਾਂਦੇ ਨੇ, ਮੌਕੇ ਤੇ ਬੰਦੇ ਭੇਜਦੇ ਨੇ, ਉਸ ਤੋਂ ਬਾਅਦ ਉਹ ਕੁਝ ਨਹੀਂ ਕਰਦੇ।
ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ ਨੇ।
ਬਿਲਕੁਲ ਬਿਲਕੁਲ, ਹੋਰ ਕੀ ਕਵਾਂਗੇ ਇਸ ਤੋਂ ਇਲਾਵਾ ਤਾਂ ਕੁਝ ਸੋਲੂਸ਼ਨ?
ਅੱਗੇ ਚੁਣਾਵ ਵੀ ਆ ਰਹੇ ਨੇ,
ਉਸ ਟਾਈਮ ਹੀ ਉਹਨਾਂ ਨੂੰ ਪਤਾ ਲੱਗੇਗਾ ਨਾ ਵੀ ਜਦੋਂ ਅਸੀਂ ਪਬਲਿਕ।
ਹੁਣ ਅਸੀਂ ਹਾਂ ਕਿ ਕੋਈ
ਉਦੋਂ ਵਾਅਦੇ ਕੀ ਹੁੰਦੇ ਨੇ ਮੈਮ ਜਦ ਚੁਣਾਵ ਦਾ ਸਮੇਂ ਆਉਂਦੇ ਨੇ?
ਉਦੋਂ ਤਾਂ ਸਾਰੇ ਕੰਮ ਅਸੀਂ ਕਰਵਾਵਾਂਗੇ, ਸੀਵਰੇਜ ਸਾਫ਼ ਹੋਣਗੇ, ਪੇੜ ਕੱਟੇ ਜਾਣਗੇ, ਸਾਰੀਆਂ ਸਫਾਈਆਂ ਹੋਣਗੀਆਂ ਸੱਤ ਸਾਰੇ, ਪਰ ਕਰਦਾ ਕੋਈ ਵੀ ਕੁਛ ਨਹੀਂ, ਕੋਈ ਵੀ ਨਹੀਂ।
ਹੂੰ ਹੂੰ ਹੂੰ
ਆ ਕੇ ਖੜੇ ਹੁੰਦੇ ਲੇਕਿਨ ਕਰਦੇ ਕੁਛ ਨਹੀਂ, ਕੋਈ ਕੁਛ ਨਹੀਂ ਕਰਦਾ।
ਕੀ ਸਰ ਕੁਝ ਕਹਿ ਰਹੇ ਸੀ?
ਮੈਂ ਕਿਹਾ ਪਾਰਕ ਦਾ ਹਾਲ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ।
ਸਰ, ਇੱਥੇ ਪਾਰਕ ਦੇ ਤਾਂ ਹਾਲ ਹੀ ਛੱਡੋ, ਜਦ ਪੀਣ ਯੋਗ ਪਾਣੀ ਹੈ ਨਹੀਂ, ਤੁਸੀਂ ਕੀ ਸਿਹਤ ਦੀ ਕੀ ਗੱਲ ਕਰੋਗੇ?
ਸਰ ਤੁਸੀਂ ਆਹ ਦੇਖੋ, ਆਹ ਦੇਖੋ, ਮੈਂ ਲਾਈਵ ਦਿਖਾ ਰਿਹਾ। ਆ ਮੇਅਰ ਨੇ, ਮੈਡਮ ਇੰਦਰਜੀਤ ਕੌਰ ਮੇਅਰ ਨੇ, ਇਹਨਾਂ ਨੂੰ ਮੈਂ ਪਿਛਲੇ 3 ਮਹੀਨਿਆਂ ਤੋਂ ਇਹਨਾਂ ਨੂੰ ਰੈਗੂਲਰ ਮੈਸੇਜ ਭੇਜ ਰਿਹਾ, ਰੈਗੂਲਰ ਵੀਡੀਓਜ਼ ਭੇਜ ਰਿਹਾ ਕਿ ਕੰਮ ਕਰਾ ਦਿਓ, ਕੰਮ ਕਰਾ ਦਿਓ, ਰਿਕੁਐਸਟ ਹੈ, ਹੱਥ ਜੋੜ ਰਿਹਾ ਇਹਨਾਂ ਨੂੰ ਬਾਰ-ਬਾਰ।
ਮੇਅਰ, ਹਾਂਜੀ, ਅਗਸਤ ਤੋਂ ਅਕਤੂਬਰ ਆ ਗਏ।
ਹਾਂਜੀ, ਹੱਥ ਜੋੜ ਰਿਹਾ ਇਹਨਾਂ ਨੂੰ, ਲੇਕਿਨ ਕੋਈ ਰਿਸਪੌਂਸ ਨਹੀਂ ਆ ਰਿਹਾ।
ਇਹ ਤਾਂ ਮੇਅਰ ਸਾਹਿਬ ਦੀ ਗੱਲ ਹੋ ਗਈ।
ਮੇਅਰ ਨੇ, ਡਿਪਟੀ ਮੇਅਰ ਨੇ, ਪ੍ਰੈਸ਼ਰ ਜੀ, ਕੋਈ ਰਿਸਪੌਂਸ ਨਹੀਂ ਆ ਰਿਹਾ ਜੀ ਕਿਸੇ ਪਾਸਿਓਂ।
ਅੱਗੇ
ਆਹ ਦੇਖੋ ਜੀ, ਰਾਕੇਸ਼ ਪਾਂਡੇ ਜੀ, ਇਹਨਾਂ ਨੂੰ ਮੈਂ ਰੈਗੂਲਰ ਭੇਜ ਰਿਹਾ, ਮੇਲਸ ਭੇਜ ਰਿਹਾ।
ਡਿਪਟੀ ਮੇਅਰ ਰਾਕੇਸ਼ ਪ੍ਰਸ਼ਾ ਜੀ।
ਅਸੀਂ ਪੂਰੇ, ਹਾਂਜੀ, ਇਹਨਾਂ ਨੂੰ ਮੈਂ ਆਹ ਲੈਟਰ ਲਿਖੀ ਹੋਈ ਸੀਗੀ। ਅਸੀਂ ਕਲੋਨੀ ਨੇ ਪੂਰੀ ਲੈਟਰ ਲਿਖ ਕੇ ਸਾਈਨ ਕਰਤੇ, ਬਕਾਇਦਾ ਸਾਰੇ ਕਲੋਨੀ ਮੈਂਬਰਸ ਨੇ ਸਾਈਨ ਕੀਤਾ ਹੈ, ਤੇ ਇਹ ਇਹਨਾਂ ਨੂੰ ਰੈਗੂਲਰ ਭੇਜ ਰਹੇ ਆ, ਲੇਕਿਨ ਕੋਈ ਰਿਸਪੌਂਸ ਨਹੀਂ ਆ ਰਿਹਾ। ਮਤਲਬ ਜਦੋਂ ਪੰਜ ਸੱਤ ਬੰਦੇ ਮਰ ਜਾਣਗੇ ਫਿਰ ਜਾਗਣਗੇ ਇਹ? ਇਹ ਕੀ ਵੇਟ ਕਰ ਰਹੇ ਨੇ ਕਿ ਪੰਜ ਸੱਤ ਬੰਦੇ ਮਰ ਜਾਣ, ਕੋਈ ਬੱਚੇ ਮਰ ਜਾਣ, ਫਿਰ ਜਾਗਣਗੇ ਇਹ? ਸਮਝ ਤੋਂ ਪਰੇ ਹੈ, ਸਮਝ ਤੋਂ ਪਰੇ ਹੈ ਕਿ ਆਪਣੇ ਦੇਸ਼ 'ਚ ਰਹਿ ਕੇ, ਆਪਣੀ ਸਿਟੀ 'ਚ ਰਹਿ ਕੇ ਅਸੀਂ ਟੈਕਸ ਪੇਅਰਸ ਹੈਗੇ ਆ, ਕੀ ਕੰਮ ਕਰ ਰਹੇ ਆ? ਸਾਨੂੰ ਬੇਸਿਕ ਕਮਿਊਨਿਟੀਜ਼ ਦੀ ਡਿਮਾਂਡ ਕਰ ਰਹੇ ਹਾਂ ਅਸੀਂ, ਸਾਨੂੰ ਉਹ ਨਹੀਂ ਮਿਲ ਪਾ ਰਹੀ ਹੈ।
ਜੀ। ਸੋ ਇਹ ਤਸਵੀਰਾਂ ਨੇ ਐਮਆਈਜੀ ਫਲੈਟਸ ਦੀਆਂ, ਜਿੱਥੇ 3 ਮਹੀਨੇ ਤੋਂ ਲੋਕ ਪਰੇਸ਼ਾਨ ਨੇ। ਮੇਅਰ, ਡਿਪਟੀ ਮੇਅਰ ਹਰ ਕਿਸੇ ਨੂੰ ਜਿਹੜੇ ਆਪਣੀ ਕੰਪਲੇਂਟ ਪਾ ਚੁੱਕੇ ਨੇ, ਪਰ ਕਿਤੇ ਵੀ ਗਰਾਊਂਡ ਦੇ ਉੱਤੇ ਵਰਕ ਨਜ਼ਰ ਨਹੀਂ ਆ ਰਿਹਾ। ਕੌਂਸਲਰ ਸਾਹਿਬ ਆਂਦੇ ਨੇ, ਇਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਫੋਟੋਆਂ ਕਰਾ ਕੇ ਬਸ ਨਿਕਲ ਜਾਂਦੇ ਨੇ। ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਸਮਾਰਟ ਸਿਟੀ ਦੇ ਹਾਲਾਤ ਇਹੀ ਬਣਨ ਰਹਿਣਗੇ। ਸਿਰਫ ਕਾਗਜ਼ਾਂ ਤੱਕ ਹੀ ਸ਼ਾਇਦ ਲੱਗਦਾ ਹੈ ਕਿ ਹੁਣ ਸਮਾਰਟ ਸਿਟੀ ਸੀਮਤ ਰਹਿ ਗਿਆ ਹੈ। ਹੈਲੋ,
ਹੈਲੋ, ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਸਰ, ਅਮਿਤ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ।
ਸਤਿ ਸ਼੍ਰੀ ਅਕਾਲ ਜੀ। ਹਾਂਜੀ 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 ਹਾਂਜੀ।
ਸਰ, ਵਾਰਡ ਨੰਬਰ 47 ਦੇ ਵਿੱਚ ਮੈਂ ਖੜਾ, ਦਸ਼ਮੇਸ਼ ਨਗਰ ਐਮਆਈਜੀ ਫਲੈਟਸ ਦੇ ਕੋਲ।
ਹਾਂਜੀ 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 ਹਾਂਜੀ।
ਇੱਥੇ ਕਾਫੀ ਸਮੇਂ ਤੋਂ ਲੋਕਾਂ ਨੂੰ ਸੀਵਰੇਜ ਦੀ ਸਮੱਸਿਆ ਆ ਰਹੀ ਹੈ।
ਜੀ ਜੀ ਜੀ।
ਜੀ,
ਜੀ।
ਇਹਨਾਂ ਵੱਲੋਂ ਕਾਫੀ ਵਾਰ ਮੇਅਰ ਸਾਹਿਬ ਨੂੰ ਵੀ ਕੰਪਲੇਂਟ ਦਿੱਤੀ ਗਈ ਹੈ, ਡਿਪਟੀ ਮੇਅਰ ਨੂੰ ਵੀ, ਤੇ ਤੁਸੀਂ ਵੀ ਆਪ ਮੌਕੇ ਤੇ ਕਈ ਵਾਰ ਆਏ ਹੋ, ਇਹਨਾਂ ਦਾ ਕਹਿਣਾ ਹੈ ਹੱਲ ਕਿਉਂ ਨਹੀਂ ਹੋ ਰਿਹਾ ਸਰ? 3 ਮਹੀਨੇ ਤੋਂ ਲੋਕ ਪਰੇਸ਼ਾਨ ਨੇ।
ਐਕਚੁਅਲੀ ਬੜੀ ਜਲਦੀ ਇਹ ਹੱਲ ਹੋ ਜਾਊਗਾ ਤੇ ਅਫਸਰਾਂ ਨਾਲ ਗੱਲ ਕੀਤੀ ਹੈ। ਜਿਹੜੀ ਸੀਵਰੇਜ ਪ੍ਰਣਾਲੀ ਬੜੀ ਪੁਰਾਣੀ ਸੀ ਤੇ ਉਹ ਮਤਲਬ ਪਿੱਛੇ ਉਹਦੇ ਤੇ ਮਤਲਬ ਬਲੋਕੇਜ ਰਹਿੰਦੀ ਆ, ਤੇ ਉਹ ਸੀਵਰੇਜ ਦੇ ਜਿਹੜਾ ਬਜਟ ਬਣਵਾ ਕੇ ਨਾ ਜਲਦੀ ਆਪਾਂ ਨਵਾਂ ਪਵਾਵਾਂਗੇ ਸੀਵਰੇਜ ਪ੍ਰਣਾਲੀ ਇਹਨਾਂ ਦੀ, ਤੇ ਸੀਵਰੇਜ ਨਵੀਂ ਨਵੀਂ ਪ੍ਰਣਾਲੀ ਪੈ ਜਾਊਗੀ ਤੇ ਸਾਰਾ ਹੋ ਜਾਊਗਾ, ਕਿਉਂਕਿ ਪੁਰਾਣੀ ਲਾਈਨਾਂ ਪਈਆਂ ਜਦੋਂ ਇਹ ਜਿਹੜੇ ਪੁਰਾਣੇ ਕੌਂਸਲਰ ਸੀ, ਪੁਰਾਣੇ ਤੋਂ ਪੁਰਾਣੇ ਇੱਦਾਂ ਹੀ ਚੱਲਦਾ ਰਿਹਾ, ਇੱਦਾਂ ਹੀ ਐਜ ਪਰ ਅਸੀਂ ਇਹਦਾ ਜਿਹੜੀ ਸੀਵਰੇਜ ਪ੍ਰਣਾਲੀ ਨਵੀਂ ਬਣਵਾਵਾਂਗੇ ਤੇ ਵਧੀਆ ਕਰਾਵਾਂਗੇ ਇਹਨਾਂ ਦਾ।
ਜੀ ਸਰ, ਹੁਣ ਲੋਕ ਇੰਨੇ ਕੁ ਪਰੇਸ਼ਾਨ ਨੇ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆ ਰਿਹਾ ਤੇ ਨਾਲ ਜਿਹੜਾ ਪੀਣ ਦਾ ਪਾਣੀ ਹੈ ਉਹਦੇ ਵਿੱਚ ਵੀ ਰੇਤ ਆ ਰਹੀ ਹੈ, ਕਾਫੀ ਲੋਕ ਪਰੇਸ਼ਾਨ ਨੇ। ਤੁਸੀਂ ਮੌਕੇ ਤੇ ਵੀ ਆਏ ਹੋ, ਭਰੋਸੇ ਦੇ ਵਿੱਚ ਕਿਉਂ ਨਹੀਂ ਆ ਰਹੇ ਲੋਕ? ਅਗਰ ਜੇ ਅੱਜ ਮੀਡੀਆ ਨੂੰ ਇਹਨਾਂ ਨੇ ਬੁਲਾਇਆ ਇੱਥੇ।
ਨਹੀਂ, ਮੀਡੀਆ ਨੂੰ ਬੁਲਾਇਆ, ਮੀਡੀਆ ਦਾ ਧੰਨਵਾਦ। ਚਲੋ, ਤੇ ਗੱਲ ਇਹ ਆ ਵੀ ਜੇ ਇੱਥੇ ਪਬਲਿਕ ਨੂੰ ਦੇਖਦੇ ਹੋਏ ਮੈਂ ਹੁਣੀ ਭੈਣ ਜੀ ਉਹਨਾਂ ਦਾ ਫੋਨ ਆਇਆ ਮਹੱਲੇ ਵਾਲਿਆਂ ਦਾ, ਨਾਲ ਹੀ ਸੀਵਰਮੈਨ ਵੀ ਭੇਜਤੇ ਅਸੀਂ, ਜਿਹੜੇ ਸੀਵਰਮੈਨ ਹੈਗੇ ਆ। ਤੇ ਸਭ ਤੋਂ ਵੱਡੀ ਦਿੱਕਤ ਇਹੀ ਜਿਹੜੀ ਮੈਂ ਦੱਸ ਰਿਹਾ ਵੀ ਪੁਰਾਣੀ ਲਾਈਨ ਆ, ਪੁਰਾਣੀ ਲਾਈਨ ਕਰਕੇ ਨਾ ਸਿਸਟਮ ਵਿਗੜਿਆ ਆ, ਪਰ ਅਸੀਂ ਇਹਦਾ ਬਜਟ ਬਣਵਾ ਕੇ ਨਵਾਂ ਜਲਦੀ ਸੀਵਰੇਜ ਪ੍ਰਣਾਲੀ ਲਾਈਨ ਨਵੀਂ ਪਵਾ ਦੇਵਾਂਗੇ, ਜਿਹਦੇ ਨਾਲ ਖਤਮ ਹੋ ਜੂਗੀ ਪ੍ਰੋਬਲਮ ਤੇ ਲੋਕਾਂ ਦੀ।
ਜੀ, ਤੇ ਸਰ ਕਿੰਨਾ ਕੁ ਸਮਾਂ ਲੱਗ ਸਕਦਾ, ਕਿਉਂਕਿ ਕਾਫੀ ਜਿਹੜੇ ਤਰਸਯੋਗ ਹਾਲਾਤ ਬਣੇ ਹੋਏ ਨੇ?
ਹਾਂ, ਇਹ ਜਲਦੀ ਤੋਂ ਜਲਦੀ ਕਰਾਵਾਂਗੇ ਆਪਾਂ, ਬਹੁਤ ਜਲਦੀ ਕਰਾਵਾਂਗੇ। ਇਹਦੇ ਬਾਰੇ ਮੰਡੇ ਮੈਂ ਕਾਰਪੋਰੇਸ਼ਨ ਜ਼ੋਨਲ ਕਮਿਸ਼ਨਰ ਨਾਲ ਮੀਟਿੰਗ ਵੀ ਕਰਾਵਾਂਗਾ ਤੇ O&M cell ਦੇ ਜਿਹੜੇ SDO ਜਾਂ ਐਕਸੀਅਨ ਹੈਗੇ ਉਹਨਾਂ ਨੂੰ ਬੁਲਾ ਕੇ ਵਿਜ਼ਿਟ ਕਰਾ ਕੇ ਇਹਨੂੰ ਪਹਿਲ ਦੇ ਆਧਾਰ ਤੇ ਸ਼ੁਰੂ ਕਰਾਵਾਂਗੇ ਇਹਦਾ ਕੰਮ।
ਜੀ, ਧੰਨਵਾਦ ਸਰ।
ਸੋ ਆਪਣੀ ਰਾਏ ਜ਼ਰੂਰ ਕਮੈਂਟ ਸੈਕਸ਼ਨਾਂ ਦੇ ਮਾਧਿਅਮ ਰਾਹੀਂ ਸਾਡੇ ਨਾਲ ਸਾਂਝੇ ਕਰਿਓ। ਦੇਖਦੇ ਰਹੋ Ludhiana Live. Ludhiana ਤੋਂ ਕੈਮਰਾ ਪਰਸਨ ਸੰਜੇ ਸੇਤੀਆ ਦੇ ਨਾਲ ਮੈਂ ਅਮਿਤ।